Sajjan Kumar ਨੂੰ ਦਿੱਲੀ ਰੈਵਨਿਊ ਹਾਈ ਕੋਰਟ ਵੱਲੋਂ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਇਹ ਸਜ਼ਾ sajjankumar ਦੀ ਦੋਹਰੀ ਵਾਰ ਉਮਰ ਕੈਦ ਦੀ ਸਜ਼ਾ ਹੈ। ਇਹ ਸਜ਼ਾ sajjankumar ਨੂੰ ਸੰਨ ਉੱਨੀ ਸੌ ਚੁਰਾਸੀ ਵਿੱਚ ਸਿੱਖਾਂ ਉੱਪਰ ਦੰਗੇ ਕਰਾਉਣ, ਮਰਵਾਉਣ ਅਤੇ ਉਹਨਾਂ ਨੂੰ ਜਿੰਦਾ ਜਲਾਉਣ ਦੇ ਗੁਨਾਹ ਵਿੱਚ ਇਹ ਸਜ਼ਾ ਮਿਲੀ ਹੈ। ਇਸ ਸਜ਼ਾ ਨਾਲ ਉਹਨਾਂ ਪੀੜਤ ਪਰਿਵਾਰਾਂ ਨੂੰ ਕੁਝ ਤਸੱਲੀ ਮਿਲੇਗੀ ਜਿਨ੍ਹਾਂ ਦੇ ਘਰ ਦੇ ਮੈਂਬਰਾਂ ਨੂੰ sajjankumar ਨੇ ਮਰਵਾ ਦਿੱਤਾ ਸੀ। ਇਹ ਇਨਸਾਫ ਬਹੁਤ ਲੇਟ ਮਿਲਿਆ, ਪਰ ਮਿਲ ਜ਼ਰੂਰ ਗਿਆ ਹੈ। sajjankumar ਦੇ ਇਹਨਾਂ ਗੁਨਾਹਾਂ ਦੀ ਸਜ਼ਾ ਇਹ ਬਹੁਤ ਘੱਟ ਹੈ, ਇਸ ਲਈ ਪਰਿਵਾਰ ਇਸ ਦੀ ਫਾਂਸੀ ਦੀ ਮੰਗ ਕਰ ਰਿਹਾ ਸੀ, ਪਰ ਕੋਰਟ ਦੇ ਮੁਤਾਬਿਕ sajjankumar ਨੂੰ ਫਾਂਸੀ ਦੀ ਸਜ਼ਾ ਨਹੀਂ ਸੁਣਾਈ ਜਾ ਸਕਦੀ। sajjankumar ਨੂੰ ਫਾਂਸੀ ਦੀ ਸਜ਼ਾ ਨਹੀਂ ਸੁਣਾਈ, ਇਸ ਦੇ ਬਦਲੇ ਉਮਰ ਕੈਦ ਸਜ਼ਾ ਸੁਣਾ ਦਿੱਤੀ। ਅੱਜ ਦੀ ਇਸ ਵੀਡੀਓ ਵਿੱਚ sajjankumar ਦੇ ਉਹਨਾਂ ਗੁਨਾਹਾਂ ਦੀ ਗੱਲ ਕਰਾਂਗੇ ਜਿਹੜੇ ਉਸਨੇ ਉੱਨੀ ਸੌ ਚੁਰਾਸੀ ਵੇਲੇ ਕੀਤੇ ਸਨ। ਨਾਲ ਹੀ ਗੱਲ ਕਰਾਂਗੇ ਕਿ ਕੋਰਟ ਨੇ sajjankumar ਨੂੰ ਫਾਂਸੀ ਦੀ ਸਜ਼ਾ ਕਿਉਂ ਨਹੀਂ ਦਿੱਤੀ ਅਤੇ ਨਾਲ ਹੀ ਗੱਲ ਕਰਾਂਗੇ ਕਿ ਇਹ ਇਨਸਾਫ ਮਿਲਣ ਵਿੱਚ ਇੰਨੀ ਦੇਰੀ ਕਿਉਂ ਪਈ। SATSRI AKAL DOSTO, ਮੇਰਾ ਨਾਮ ਹੈ ਲਵਪ੍ਰੀਤ ਸਿੰਘ, ਤੁਸੀਂ ਵੇਖ ਰਹੇ ਹੋ ਸਾਡਾ ਯੂਟਿਊਬ ਚੈਨਲ। ਸਾਡੇ ਯੂਟਿਊਬ ਚੈਨਲ ਤੇ ਤੁਹਾਡਾ ਸਵਾਗਤ ਹੈ। sajjankumar ਨੂੰ ਦਿੱਲੀ ਰੈਵਨਿਊ ਹਾਈ ਕੋਰਟ ਵੱਲੋਂ ਉਮਰ ਕੈਦ ਦੀ ਸਜ਼ਾ ਸੁਣਾਈ ਗਈ। sajjankumar ਸੰਨ ਉੱਨੀ ਸੌ ਚੁਰਾਸੀ ਵਿੱਚ ਕਾਂਗਰਸ ਪਾਰਟੀ ਦਾ ਲੋਕ ਸਭਾ ਦਾ ਐਮਪੀ ਸੀ। ਉਸ ਸਮੇਂ sajjankumar ਦੀ ਉਮਰ ਮਹਿਜ਼ ਉਨਤਾਲੀ ਸਾਲ ਸੀ। ਇਸ ਗੱਲ ਨੂੰ ਬੀਤੇ ਹੋਏ ਲਗਭਗ ਚਾਲੀ ਸਾਲ ਹੋ ਚੁੱਕੇ ਹਨ ਅਤੇ ਹੁਣ sajjankumar ਦੀ ਉਮਰ ਲਗਭਗ ਅੱਸੀ ਸਾਲ ਹੈ। sajjankumar ਦੇ ਇਹਨਾਂ ਗੁਨਾਹਾਂ ਦੀ ਸਜ਼ਾ ਬਹੁਤ ਲੇਟ ਮਿਲੀ ਹੈ। ਸੰਨ ਉੱਨੀ ਸੌ ਚੁਰਾਸੀ ਵਿੱਚ ਇੱਕ ਬਹੁਤ ਮੰਦਭਾਗੀ ਘਟਨਾ ਵਾਪਰੀ ਸੀ, ਜੋ ਕਿ ਸ਼੍ਰੀ ਦਰਬਾਰ ਸਾਹਿਬ ਉੱਪਰ ਦੇਸ਼ ਦੀ ਪ੍ਰਧਾਨ ਮੰਤਰੀ indiragandhi ਨੇ ਹਮਲਾ ਕਰਵਾ ਦਿੱਤਾ ਸੀ, ਜਿਸ ਵਿੱਚ ਬਹੁਤ ਸਾਰੇ ਸਿੱਖ ਅਤੇ ਸ਼੍ਰੀ ਦਰਬਾਰ ਸਾਹਿਬ ਢਹਿ ਢੇਰੀ ਹੋ ਗਿਆ ਸੀ। ਇਸ ਹਮਲੇ ਦਾ ਬਦਲਾ indiragandhi ਦੇ ਦੋ ਸਿੱਖ ਬਾਡੀਗਾਰਡਾਂ ਨੇ ਲਿਆ, ਜਦੋਂ ਉਹਨਾਂ ਨੇ indiragandhi ਨੂੰ ਮਾਰ ਦਿੱਤਾ। ਇਸ ਤੋਂ ਬਾਅਦ ਦੇਸ਼ ਵਿੱਚ ਬਹੁਤ ਹਿੰਸਾ ਫੈਲੀ, ਜਿਸ ਵਿੱਚ ਸਿੱਖਾਂ ਉੱਪਰ ਬਹੁਤ ਦੰਗੇ ਕੀਤੇ ਗਏ, ਜਿਸ ਵਿੱਚ ਸਿੱਖ ਪਰਿਵਾਰਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਹ ਹਿੰਸਾ ਦਿੱਲੀ ਵਿੱਚ ਬਹੁਤ ਜ਼ਿਆਦਾ ਸੀ। ਉਸ ਸਮੇਂ sajjankumar Congress ਤੋਂ ਦਿੱਲੀ ਦੇ ਐਮਪੀ। sajjankumar ਨੇ ਦਿੱਲੀ ਵਿੱਚ ਦੋ ਪਿਓ ਪੁੱਤਰਾਂ ਦੇ ਕਤਲ ਕਰਵਾ ਦਿੱਤੇ, ਜਿਨ੍ਹਾਂ ਦਾ ਨਾਮ ਜਸਵੰਤ ਸਿੰਘ ਅਤੇ ਜਸਵੰਤ ਸਿੰਘ ਦਾ ਪੁੱਤਰ ਤਰਨਦੀਪ ਸਿੰਘ ਸੀ। ਇਹਨਾਂ ਦੋਵਾਂ ਪਿਓ ਪੁੱਤਰਾਂ ਨੂੰ ਦਿੱਲੀ ਦੀ ਇੱਕ ਜਗ੍ਹਾ ਸਰਸਵਤੀ ਵਿਹਾਰ ਉੱਥੇ ਮਾਰ ਦਿੱਤਾ ਗਿਆ। ਇਸ ਨੂੰ ਜਸਵੰਤ ਸਿੰਘ ਦੀ ਬੇਟੀ ਨੇ ਵੇਖ ਲਿਆ ਅਤੇ ਉਸ ਨੇ sajjankumar ਦੇ ਖਿਲਾਫ ਕੰਪਲੇਂਟ ਕੀਤੀ। ਇਸ ਨੂੰ ਲੈ ਕੇ ਇਹ ਕੇਸ ਬਹੁਤ ਲੰਮਾ ਚੱਲਿਆ ਅਤੇ ਆਖਰ ਦੋ ਹਜ਼ਾਰ ਪੱਚੀ ਵਿੱਚ sajjankumar ਨੂੰ ਸਜ਼ਾ ਮਿਲੀ। ਇਸ ਤੋਂ ਪਹਿਲਾਂ ਇੱਕ ਹੋਰ ਕੇਸ ਸੀ, ਜਿਸ ਵਿੱਚ sajjankumar ਨੂੰ ਪਹਿਲਾਂ ਹੀ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ। ਇਸ ਸਜ਼ਾ ਨੂੰ ਮਿਲਣ ਵਿੱਚ ਬਹੁਤ ਲੰਮਾ ਸਮਾਂ ਲੱਗਿਆ। ਇਸ ਲਈ ਪਰਿਵਾਰ ਨੇ ਬਹੁਤ ਸੰਘਰਸ਼ ਕੀਤਾ, ਕਿਉਂਕਿ ਉਸ ਸਮੇਂ ਦੀ ਸਰਕਾਰਾਂ sajjankumar ਨੂੰ ਬਚਾਉਣ ਵਿੱਚ ਲੱਗੀਆਂ ਹੋਈਆਂ ਸਨ। ਉਸ ਸਮੇਂ ਕਾਂਗਰਸ ਦਾ ਰਾਜ ਹੋਇਆ ਕਰਦਾ ਸੀ ਅਤੇ sajjankumar Congress ਪਾਰਟੀ ਦੇ ਲੀਡਰ ਸਨ। ਇਸ ਲਈ ਕਾਂਗਰਸ ਪਾਰਟੀ ਨੇ ਇਸ ਨੂੰ ਬਹੁਤ ਬਚਾਇਆ। sajjankumar ਉੱਪਰ ਇਸ ਨੂੰ ਲੈ ਕੇ ਬਹੁਤ ਐਸਆਈਟੀ ਕਮੇਟੀਆਂ ਗਠਿਤ ਹੋਈਆਂ, ਪਰ ਉਹਨਾਂ ਦੀ ਰਿਪੋਰਟਾਂ ਨੂੰ ਸਰਕਾਰ ਦੱਬਦੀ ਰਹੀ ਅਤੇ sajjankumar ਨੂੰ ਬਚਾਉਂਦੀ ਰਹੀ। ਪਰ ਹੁਣ ਆਖਿਰ ਸੰਵਿਧਾਨ ਨੇ ਫੈਸਲਾ ਕਰ ਦਿੱਤਾ ਅਤੇ sajjankumar ਨੂੰ ਸਜ਼ਾ ਸੁਣਾ ਦਿੱਤੀ।
Sajjan Kumar ਦੇ ਇਨ੍ਹਾਂ ਗੁਨਾਹਾਂ ਦੀ ਸਜ਼ਾ ਪਰਿਵਾਰ ਫਾਂਸੀ ਮੰਗਦਾ ਸੀ, ਪਰ ਕੋਰਟ ਨੇ sajjankumar ਦੀ ਹਾਲਤ ਨੂੰ ਵੇਖਦੇ ਹੋਏ ਫਾਂਸੀ ਨੂੰ ਟਾਲ ਦਿੱਤਾ ਅਤੇ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ। sajjankumar ਦੀ ਹੁਣ ਉਮਰ ਲਗਭਗ ਅੱਸੀ ਸਾਲ ਹੋ ਚੁੱਕੀ ਹੈ ਅਤੇ ਉਸ ਦਾ ਸਰੀਰ ਬਹੁਤ ਕਮਜ਼ੋਰ ਹੋ ਚੁੱਕਿਆ ਹੈ। ਉਹ ਆਪਣੇ ਆਪ ਆਪਣੇ ਕੰਮ ਵੀ ਨਹੀਂ ਕਰ ਸਕਦਾ। ਇਸ ਲਈ ਸੰਵਿਧਾਨ ਅਨੁਸਾਰ sajjankumar ਨੂੰ ਫਾਂਸੀ ਨਹੀਂ ਦਿੱਤੀ ਜਾ ਸਕਦੀ।
दो सिखों के मर्डर के केस में उम्र कैद की सजा है और दूसरा जो घरों को जलाया, घरों को लूटा, चार सौ छत्तीस, उसमें भी ये उम्र कैद की लाइफ इंप्रिजनमेंट की सजा है। कि जो हमने फांसी की स- मांग की थी और अ, जो सरकार ने भी फांसी की मांग की थी, उसको नहीं दिया दिया गया क्योंकि मिटिगेटिंग सर्कमस्टांसेस हैं। उसकी अस्सी साल की उम्र है और उसको बहुत बीमारियां लगी हुई हैं और वो जेल से जो रिपोर्ट आई है कि वो अपने आप को हैंडल भी नहीं कर सकता, उसको बाथरूम जाने के लिए भी हेल्प की जरूरत है। और ये कानून है कि अगर अस्सी साल की उम्र हो और इतनी बीमारी लगी हो तो फांसी की सजा नहीं होती।